ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਹਾਂ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। ਸੱਦਾ ਸਿੰਘ ਵਾਲੇ ਵਿੱਚ ਆਏ ਹਾਂ ਆਪਾਂ। ਉੱਥੇ ਅੱਜ ਇੱਕ ਤੁਹਾਨੂੰ ਅਨੋਖੀ ਚੀਜ਼ ਦਿਖਾਵਾਂਗੇ, ਜੋ ਸੁਣਿਆ ਕਿ ਕਹਿੰਦੇ ਵੀ ਵੰਡ ਤੋਂ ਪਹਿਲਾਂ ਦੀ ਚੀਜ਼ ਹੈਗੀ, ਇੱਥੇ ਬਣੀਆਂ ਹੋਈਆਂ ਨੇਗੀਆਂ, ਉਹ ਤੁਹਾਨੂੰ ਦਿਖਾਵਾਂਗੇ। ਆਪਾਂ ਪਹੁੰਚੇ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। ਆਹ ਦੇਖੋ, ਸੱਥ ਦਾ ਦ੍ਰਿਸ਼ ਦਿਖਾਉਣਾ ਤੁਹਾਨੂੰ। ਇਹ ਉੱਥੋਂ ਦੀ ਸੱਥ ਹੈ, ਬਹੁਤ ਵਧੀਆ ਬਣੀ ਹੋਈ, ਤੁਹਾਨੂੰ ਸਾਰੇ ਦਿਖਾਵਾਂਗੇ। ਤੇ ਕਹਿੰਦੇ ਨੇ ਇੱਥੇ ਕਹਿੰਦੇ ਸੱਤ ਦਰਵਾਜ਼ੇ ਬਣੇ ਹੋਏ ਨੇ ਪੁਰਾਣੇ ਸਮੇਂ ਦੇ। ਉਹਨਾਂ ਸਮਿਆਂ ਦੇ ਦਰਵਾਜ਼ੇ ਨੇ, ਜਦੋਂ ਕਹਿੰਦੇ ਅੰਗਰੇਜ਼ ਤੇ ਡਾਕੂਆਂ ਦਾ ਦੌਰ ਸੀ ਪੂਰਾ, ਉਸ ਟਾਈਮ ਦੀ ਸੀਗਾ। ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰਾਉਂਦੇ ਹਾਂ, ਆਪਾਂ ਪਿੰਡ ਵਾਲਿਆਂ ਦੇ ਸਵਾਲ ਜਵਾਬ ਲੈਂਦੇ ਹਾਂ ਤੇ ਇੱਕ ਤੁਹਾਨੂੰ ਵਿਊ ਮਰਵਾ ਦਿੰਦੇ ਹਾਂ ਸਾਰੇ ਦਾ। ਉਹ ਤੋਂ ਬਾਅਦ ਆਪਾਂ ਬਾਪੂ ਜੀ ਨਾਲ ਕਰਾਂਗੇ ਗੱਲਬਾਤ, ਤੁਹਾਨੂੰ ਪਿੰਡ ਦਾ ਵਿਊ ਮਰਵਾਉਂਦੇ ਹਾਂ, ਉਹ ਦਰਵਾਜ਼ਿਆਂ ਦਾ ਵਿਊ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ ਦੋਸਤੋ, ਆਹ ਦੇਖੋ, ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦੀ ਜਿਹੜੀ ਸੱਥ ਹੈ, ਜਿਹੜੀ ਕਿ ਤੁਹਾਨੂੰ ਗੱਲ ਕੀਤੀ ਆਪਾਂ ਵੀ ਸੱਤ ਦਰਵਾਜ਼ੇ ਬਣੇ ਹੋਏ, ਤੁਹਾਨੂੰ ਉਹਦਾ ਵਿਊ ਦਿਖਾਉਂਦੇ ਹਾਂ ਆਪਾਂ। ਉਸ ਤੋਂ ਬਾਅਦ ਆਪਾਂ ਗੱਲਾਂ ਬਾਤਾਂ ਸ਼ੁਰੂ ਕਰਾਂਗੇ ਉਰੋਂ ਦੇ ਜਿਹੜੇ ਬਜ਼ੁਰਗ ਨੇ ਪੁਰਾਣੇ, ਉਹਨਾਂ ਨਾਲ। ਇੱਕ ਦਰਵਾਜ਼ਾ ਇਹ ਹੋ ਗਿਆ ਜੀ। ਉਹ ਦੇਖੋ ਜੀ, ਤੁਹਾਨੂੰ ਸਾਰਾ ਏਰੀਆ ਕਵਰ ਕਰਕੇ ਦਿਖਾਵਾਂਗੇ ਤੁਹਾਨੂੰ। ਉਰੇ ਸ਼ੂਟਿੰਗਾਂ ਸਾਡੀਆਂ ਵੀ ਬਹੁਤ ਹੁੰਦੀਆਂ ਨੇ, ਸੌਂਗਸ ਦੀਆਂ, ਫਿਲਮਾਂ ਦੀਆਂ ਕਾਫੀ ਹੁੰਦੀਆਂ ਨੇਗੀਆਂ। ਬਹੁਤ ਵਧੀਆ ਬਣੀ ਹੋਈ ਆ, ਸੱਥ ਵੀ ਕਹਿੰਦੇ ਨੇ ਇਹਨੂੰ ਤੇ ਦਰਵਾਜ਼ੇ ਵੀ ਇਹ ਪਿੰਡ ਦੇ ਪੁਰਾਣੇ, ਜਿਹਨਾਂ ਕਿ ਆਪਦੀਆਂ। ਬਾਕੀ ਆਪਾਂ ਜਾਣਕਾਰੀ ਆਪਾਂ ਪਿੰਡ ਵਾਲਿਆਂ ਤੋਂ ਲਵਾਂਗੇ। ਆਓ ਲੈ ਚੱਲਦੇ ਹਾਂ ਤੁਹਾਨੂੰ ਆਪਾਂ ਪਿੰਡ ਵਾਲਿਆਂ ਦੇ ਕੋਲ। ਹਾਂਜੀ ਦੋਸਤੋ, ਆਪਾਂ ਤੁਹਾਡੀ ਗੱਲ ਕਰਵਾਉਂਦੇ ਹਾਂ ਬਾਪੂ ਜੀ ਨਾਲ। ਬਾਪੂ ਜੀ ਬੈਠੇ ਨੇ ਇੱਥੇ। ਇਹ ਕਹਿੰਦੇ ਵੀ ਪੁਰਾਣੇ, ਇਹਨਾਂ ਨੂੰ ਸਾਰੀ ਜਾਣਕਾਰੀ ਇਸ ਚੀਜ਼ ਬਾਰੇ ਵੀ ਇਹ ਜਿਹੜੇ ਦਰਵਾਜ਼ੇ ਵਗੈਰਾ ਨੇ ਕਦੋਂ ਦੇ ਬਣੇ ਹੋਏ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਹੋ?
ਠੀਕ ਠਾਕ।
ਬਾਪੂ ਜੀ, ਤੁਹਾਡੇ ਪਿੰਡ ਦੇ ਵਿੱਚ ਸੁਣਿਆ ਵੀ ਇਹ ਜਿਹੜੇ ਦਰਵਾਜ਼ੇ ਨੇਗੇ ਸੱਤ ਜਿਹੜੇ ਬਣੇ ਹੋਏ ਨੇਗੇ, ਇਹ ਕਹਿੰਦੇ ਬਹੁਤ ਪੁਰਾਣੇ ਸਮੇਂ ਦੇ ਬਣੇ ਹੋਏ ਨੇ।
ਹਾਂ ਜੀ, ਬਹੁਤ ਪੁਰਾਣੇ।
ਬਾਪੂ ਜੀ, ਸਾਨੂੰ ਫਿਰ ਉਹ ਚੀਜ਼ਾਂ ਦਾ ਬਾਰੇ ਆਪਣਾ ਜਾਣਕਾਰੀ ਦਿਓਗੇ, ਦੱਸੋਗੇ ਸਾਨੂੰ ਉਹ ਚੀਜ਼ਾਂ ਬਾਰੇ?
ਸਾਰੀ ਜਾਣਕਾਰੀ ਦੱਸਾਂਗੇ।
ਮਾਈਕ ਥੋੜਾ ਜਿਹਾ ਕੋਲੇ ਕਰ ਲਓ। ਆਜੋ ਜੀ, ਫਿਰ ਆਪਾਂ ਕੱਲੀ ਕੱਲੀ ਏਰੀਆ ਦੇ ਉੱਤੇ ਝਾਤੀ ਮਾਰ ਲੈਂਦੇ ਆ।
ਚਲੋ ਜੀ, ਚਲੋ, ਕੱਲਾ ਕੱਲਾ ਕਰਕੇ, ਬਹੁਤ ਧਿਆਨ ਦੇਣਾ।
ਹਾਂਜੀ ਬਾਪੂ ਜੀ, ਫਿਰ ਸਾਨੂੰ ਦਿਖਾਓ ਜੀ ਫਿਰ ਉਸ ਚੀਜ਼ਾਂ ਜਿਹੜੀਆਂ ਆਪਣੀਆਂ ਬਣੀਆਂ ਹੋਈਆਂ ਨੇਗੀਆਂ ਪੁਰਾਣੀਆਂ, ਕੱਲੀ ਕੱਲੀ ਚੀਜ਼ ਬਾਰੇ ਸਾਨੂੰ ਦੱਸਿਓ।
ਦਰਸ਼ਨ ਕਰੋ ਦਰਵਾਜ਼ੇ ਦੇ। ਇੱਧਰ ਸਿਰੇ ਲੱਗ ਜਾਓ।
ਇਹ ਜਿਹੜੇ ਜਿਵੇਂ ਦਰਵਾਜ਼ੇ ਬਣੇ ਹੋਏ ਨੇਗੇ ਆਹ ਆਪਣੇ ਪੁਰਾਣੇ, ਇਹ ਆਪਣਾ ਕਿਸ ਸਮੇਂ ਦੇ ਬਣੇ ਹੋਏ ਨੇਗੇ ਇਹ?
ਇਹ ਸਮਾਂ ਤਾਂ ਬਹੁਤ ਹੋ ਗਿਆ, 1870।
ਸਨ 1800 ਜੀ?
70 ਦੇ।
1870 ਦੇ ਬਣੇ ਹੋਏ ਨੇ ਜੀ। ਇਹ ਆਪਣਾ ਅੰਗਰੇਜ਼ਾਂ ਨੇ ਬਣਾਏ ਸੀ ਜਾਂ ਪਿੰਡਾਂ ਨੇ ਆਪਦੇ?
ਜੀ, ਆਪ ਹੀ ਬੰਦਿਆਂ ਨੇ ਘਰ ਆਪੋ ਆਪਣੇ ਬਣਾਏ ਬਾਬਿਆਂ ਨੇ।
ਅੱਛਾ ਜੀ, ਇਹ ਆਪਦੇ ਆਪਦੇ ਬਣਾਏ ਸੀਗੇ ਜੀ।
ਆਪਦੇ ਆਪਣੇ ਬਣਾਏ।
ਠੀਕ ਹੈ ਜੀ। ਇਹ ਆਪਣਾ ਬਾਪੂ ਜੀ, ਇਹ ਜਿਹੜਾ ਪਿੰਡ ਤੁਹਾਡਾ ਕਿੰਨੇ ਚ ਵੱਜਿਆ ਸੀਗਾ ਤੁਹਾਡਾ ਪਿੰਡ ਆ?
ਇਹ ਪਿੰਡ 1845 ਸੀਗਾ।
1845 ਨੂੰ ਪਿੰਡ ਵੱਜਿਆ ਸੀਗਾ।
ਇਹ 1900 ਸੀਗਾ 2।
1902।
ਵਿੱਚ ਬੱਕਰੀ।
ਠੀਕ ਹੈ ਜੀ, ਯਾਨੀ ਕਿ ਕਾਫੀ ਮਤਲਬ ਆਪਣਾ ਪੁਰਾਣਾ, ਹਾਂ ਜੀ, ਜਿਹੜੇ ਇਹ ਚੀਜ਼ਾਂ ਬਣੀਆਂ ਹੋਈਆਂ ਨੇਗੀਆਂ।
85 ਸਾਲ ਹੋ ਗਏ।
ਠੀਕ ਹੈ ਜੀ। ਇਹ ਜਿਹੜੇ ਦਰਵਾਜ਼ੇ ਨੇ, ਇਹ ਇਕੱਲੇ ਇਕੱਲੇ ਆਪਣੇ ਜਿਵੇਂ ਇਹਨਾਂ ਦੇ ਨਾਮ ਲਿਖੇ ਹੋਏ ਨੇ, ਇਹ ਕਿਸੇ ਆਪਣੇ ਆਪਦੇ ਆਪਦੇ ਨਾਮ ਤੇ ਰੱਖੇ?
ਆਪਦੇ ਆਪਦੇ ਉਹਨਾਂ ਬਾਬਿਆਂ ਦੇ ਨਾਂ ਜਿਹੜੇ ਪਾਏ ਨੇ।
ਅੱਛਾ ਜੀ, ਆਪਾਂ ਮਤਲਬ ਸਾਨੂੰ ਇਕੱਲੇ ਇਕੱਲੇ ਦਰਵਾਜ਼ੇ ਬਾਰੇ ਦੱਸੋਗੇ ਤੁਸੀਂ?
ਬਿਲਕੁਲ।
ਜਿਵੇਂ ਇਹ ਆਪਣਾ ਦਰਵਾਜ਼ਾ, ਇੱਧਰਲਾ ਸਾਈਡ ਤੇ ਦਰਵਾਜ਼ਾ ਆ ਗਿਆ, ਇਹ ਮਤਲਬ ਕਿੰਨਾਂ ਦੀ ਕੋਈ ਆਪਣਾ ਕਿੰਨਾਂ ਦੇ ਨਾਂ ਤੇ ਬਣੇ ਹੋਏ ਨੇ ਇਹ?
ਇਹ ਨਿਹਾਲ ਸਿੰਘ ਦੇ ਨਾਂ ਤੇ।
ਇਹ ਨਿਹਾਲ ਸਿੰਘ ਦੇ ਨਾਂ ਤੇ ਆ ਗਿਆ ਜੀ। ਅੱਛਾ, ਇੱਕ ਹੋਰ ਚੀਜ਼ ਇਹ ਹੈ ਨਾ, ਇਹ ਬਹੁਤ ਅਨੋਖੀ ਜਿਹੀ ਚੀਜ਼ ਹੈ, ਜਿਵੇਂ ਕਹਿੰਦੇ ਗਲੀਆਂ, ਜਿਵੇਂ ਸਾਰੇ ਜਿਵੇਂ ਇਹਦੇ ਵਿੱਚੋਂ ਜਿੰਨੇ ਦਰਵਾਜ਼ੇ ਨਿਕਲਦੇ, ਗਲੀਆਂ ਇਹ ਸਾਰੀ ਸੜਕ ਤੇ ਨਿਕਲਦੀਆਂ ਜਾ ਕੇ?
ਸੜਕ ਤੇ ਜਾਂਦੀ ਸਾਰੀ।
ਸਾਰੀਆਂ ਸੜਕ ਤੇ ਜਾਂਦੀਆਂ ਨੇ ਜੀ। ਜਿਵੇਂ ਇਹ ਦਰਵਾਜ਼ਾ ਆ ਗਿਆ ਜੀ।
ਇਹ ਸੁੰਦਰ ਸਿੰਘ ਦਾ ਹੈ।
ਇਹ ਸੁੰਦਰ ਸਿੰਘ ਆ ਗਿਆ ਜੀ। ਠੀਕ ਹੈ ਜੀ। ਜਿਹੜਾ ਇਹ ਦਰਵਾਜ਼ਾ ਆ ਗਿਆ ਜੀ, ਇੱਧਰ ਇੱਕ ਆਪਣਾ ਕੈਮਰਾਮੈਨ ਜੀ, ਇੱਧਰ ਵੀ ਦਿਖਾਓ ਜੀ ਦਰਵਾਜ਼ਾ, ਜਿਹੜੇ ਇਹ ਬਣੇ ਹੋਏ ਨੇਗੇ। ਇਹ ਬਾਪੂ ਜੀ ਕਿਹਨਾਂ ਦੇ ਨਾਂ ਤੇ ਬਣਿਆ ਹੋਇਆ?
ਇਹ ਕਿਸ਼ਨ ਸਿੰਘ ਦਾ ਨਾਂ ਹੈ।
ਇਹ ਕ੍ਰਿਸ਼ਨ ਸਿੰਘ ਦੇ ਨਾਂ ਤੇ।
ਕਿਸ਼ਨ ਸਿੰਘ।
ਅੱਛਾ ਜੀ। ਤੇ ਜਿਹੜੇ ਬਾਕੀ ਉਸ ਸਾਈਡ ਤੇ ਦਰਵਾਜ਼ੇ ਨੇ ਜੀ, ਉਹ ਜਿਹੜੇ ਵੱਖਰੇ ਵੱਖਰੇ ਬਣੇ ਹੋਏ ਨੇਗੇ, ਜਿਹੜੇ ਉਹ ਦਰਵਾਜ਼ੇ ਨੇ, ਉਹ ਵੀ ਹਰ ਇੱਕ ਦੇ ਨਾਂ ਤੇ ਬਣੇ ਹੋਏ ਨੇ?
ਉਹਨੇ ਨਾਂ ਤੇ ਬਣੇ ਨੇ, ਉਹ ਗੁਲਾਬ ਸਿੰਘ ਹੈ।
ਉਹ ਗੁਲਾਬ ਸਿੰਘ ਦੇ ਨਾਂ ਤੇ ਆ ਗਿਆ ਜੀ।
ਹਾਂ, ਉਹ ਸ਼ਾਮ ਸਿੰਘ ਹੈ।
ਉਹ ਸ਼ਾਮ ਸਿੰਘ ਦੇ ਆ ਗਿਆ ਜੀ। ਮੈਂ ਇੱਕ ਗੱਲ ਇੱਥੇ ਹੋਰ ਮੇਰੇ ਸੁਣਨ ਦੇ ਵਿੱਚ ਆਈ ਸੀਗੀ ਗੱਲ ਜੀ ਇੱਕ, ਵੀ ਜਿਵੇਂ ਕਹਿੰਦੇ ਨੇ ਵੀ ਮੇਰੇ ਸੁਣਨ ਦੇ ਵਿੱਚ ਆਈ ਸੀ ਕਿਸੇ ਤੋਂ, ਮੈਨੂੰ ਮੈਂ ਸੁਣਿਆ ਸੁਣਾਈ ਮੈਂ ਕਹਿੰਦਾ ਗਾ, ਮੈਂ ਤੁਹਾਡੇ ਤੋਂ ਜਾਣਕਾਰੀ ਇਸੇ ਵਾਸਤੇ ਲੈ ਰਿਹਾ ਵੀ ਜਿਵੇਂ ਕਹਿੰਦੇ ਨੇ ਆਪਣਾ ਪਿੰਡ ਦੇ ਵਿੱਚ ਜਦੋਂ ਕਹਿੰਦੇ ਕੋਈ ਡਾਕੂਆਂ ਦਾ ਦੌਰ ਵਗੈਰਾ ਸੀਗਾ, ਕਹਿੰਦੇ ਉਸ ਪਿੰਡ ਇਹਨਾਂ ਨੂੰ ਕਹਿੰਦੇ ਆਪਣਾ ਬੰਦ ਕਰ ਲੈਂਦਾ ਸੀ ਇਹਦੇ ਵਿੱਚ।
ਹਾਂ, ਦਰਵਾਜ਼ੇ ਲੱਗੇ ਸੀ, ਬੰਦ ਕਰ ਲੈਂਦੇ।
ਮਤਲਬ ਆਪਣੇ ਦਰਵਾਜ਼ੇ ਉਹਨਾਂ ਦੇ ਆਉਣ ਤੋਂ ਪਹਿਲਾਂ ਬੰਦ ਕਰੇ ਜਾਂ ਉਹਨਾਂ ਨੂੰ ਵਿੱਚ ਬੰਦ ਕਰ ਲੈਂਦੇ ਸੀਗੇ?
ਨਾ, ਪਹਿਲਾਂ ਹੀ ਬੰਦ ਕਰ ਲੈਂਦੇ, ਵਾਪਸ ਉਹਦੇ ਘੋੜੇ ਬੋਟੇ ਬੰਨ੍ਹਦੇ ਅੰਦਰ।
ਅੱਛਾ, ਅੱਛਾ ਜੀ।
ਉਹ ਇਹੀ ਚੋਰੀ ਸੀ ਘੋੜੇ ਬੋਟਿਆਂ ਦੀ।
ਠੀਕ ਹੈ ਜੀ।
ਰਿਸ਼ਤੇਦਾਰ ਆ ਜਾਂਦੇ, ਉਹਨਾਂ ਦੇ ਬੰਨ੍ਹ ਦਿੰਦੇ ਅੰਦਰ।
ਠੀਕ ਹੈ ਜੀ।
ਮੂਹਰੋਂ ਦਰਵਾਜ਼ਾ ਲਾ ਜਾਂਦੇ, ਪਰਲੇ ਪਾਸੇ ਬੰਦੇ ਆਪ ਪੈ ਜਾਂਦੇ।
ਠੀਕ ਹੈ ਜੀ, ਮਤਲਬ ਇਹ ਉਹਨਾਂ ਸਮੇਂ, ਉਹਨਾਂ ਦੌਰਾਂ ਦੇ ਹੈਗੇ ਨੇ ਬਣੇ ਹੋਏ।
ਸਮਿਆਂ ਦੇ ਬਣੇ ਹੋਏ।
ਇੱਥੇ ਕਾਫੀ ਮਤਲਬ ਹੈ ਨਾ ਜੀ, ਅੱਜ ਕੱਲ੍ਹ ਦੇ ਜਿਹੜਾ ਟਾਈਮ ਚੱਲ ਰਿਹਾ, ਜਿਵੇਂ ਕਹਿੰਦੇ ਪੁਰਾਣੀਆਂ ਚੀਜ਼ਾਂ ਨੂੰ ਸਾਂਭਣਾ ਵਾ, ਤੁਹਾਡਾ ਪਿੰਡ ਇਦਾਂ ਦਾ ਮਤਲਬ ਇਹਨੂੰ ਸਾਂਭ ਕੇ ਰੱਖਿਆ ਹੋਇਆ ਅੱਜ ਵੀ।
ਸਾਂਭ ਕੇ ਰੱਖਣ ਦੀ ਚੀਜ਼ ਹੈ ਜੀ।
ਤਕਰੀਬਨ ਪੰਜਾਬ ਦਾ ਪਹਿਲਾ ਪਿੰਡ ਹੈ ਜੀ ਜਿੱਥੇ ਇਹ ਸੱਤ ਦਰਵਾਜ਼ੇ ਬਣੇ ਹੋਏ ਨੇ ਮੇਰੇ ਧਿਆਨ ਦੇ ਵਿੱਚ
ਇਸ ਰੋਡ ਕਿਤੇ ਹੈ ਨਹੀਂ ਬਣੇ ਹੋਏ।
ਠੀਕ ਹੈ ਜੀ।
ਚੌਂਕ ਵਿਚਾਲੇ ਛੱਡ ਕੇ।
ਚੌਂਕ ਵਿਚਾਲੇ ਛੱਡ
ਕਿਤੇ ਹੈ ਨਹੀਂ ਹੋਰ ਕਿਤੇ।
ਬਿਲਕੁਲ ਜੀ, ਬਿਲਕੁਲ। ਜਿਵੇਂ ਮੰਨ ਲਓ ਇਹ ਚੀਜ਼ਾਂ ਇੱਕ ਬਹੁਤ ਮਤਲਬ ਪੁਰਾਣੀ ਯਾਦ ਨੂੰ ਤਾਜ਼ਾ ਕਰਦੀ ਹੈ ਨਾ ਜੀ, ਜਿਹੜੀਆਂ
ਪੁਰਾਣੀ ਚੀਜ਼ ਇਹੀ ਰਹਿ ਗਈ ਆ ਵੀ ਦੋ ਤਿੰਨ ਵਾਰੀ ਸਾਂਭ ਲਈ ਹੈ।
ਤੁਹਾਡੇ ਸਮਿਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਹੋਈਆਂ ਵਾਪਰੀਆਂ ਤੁਹਾਡੇ ਨਾਲ, ਉਹ ਚੀਜ਼ਾਂ ਤੁਹਾਨੂੰ ਯਾਦ ਤਾਂ ਆਉਂਦੀਆਂ ਹੋਣਗੀਆਂ ਇੱਥੇ?
ਯਾਦ ਹੀ ਉਹਦੇ ਜਦੋਂ ਦੇਖੀਆਂ ਚੀਜ਼ਾਂ ਵੀ ਹੁਣ ਐਸਾ ਸਮਾਂ ਸੀ, ਹੁਣ ਆਹ ਸਮਾਂ ਸੀ, ਤੇ ਬਹੁਤ ਮਾੜੇ ਸਮੇਂ ਆਏ ਨੇ।
ਬਿਲਕੁਲ ਜੀ, ਬਿਲਕੁਲ। ਇੱਕ ਜਿਵੇਂ ਇਹ ਆਹ ਜਿਹੜੀ ਬਿਲਡਿੰਗ ਬਣੀ ਹੋਈ ਹੈਗੀ, ਇਹ ਬਿਲਡਿੰਗ ਹੈ ਜਿਹੜੀ, ਇਹ ਉਸ ਸਮੇਂ ਦੀ ਹੈ ਜਾਂ ਮਤਲਬ ਇਹ ਉਸ ਤੋਂ ਬਾਅਦ ਚ ਬਣਾਈ ਗਈ?
ਇਹ ਤਾਂ ਪਹਿਲਾਂ ਤਾਂ ਕੱਚੀ ਬਣਾਈ ਹੋਈ ਸੀ ਇਹ।
ਅੱਛਾ ਜੀ, ਪਹਿਲਾਂ ਕੱਚੀ ਹੁੰਦੀ ਸੀ।
ਉਦੋਂ ਬਜ਼ੁਰਗਾਂ ਦੀ ਕੱਚੀ ਬਣਾਈ ਸੀ।
ਠੀਕ ਹੈ ਜੀ।
ਇਹ ਕੱਚੀ ਫਿਰ 1960 ਚ ਇਹ ਦੁਬਾਰੇ ਤਿਆਰ ਕਰੀ ਹੈ।
1960 ਦੇ ਵਿੱਚ ਇਹ ਦੁਬਾਰਾ ਤਿਆਰ ਕਰੀ ਗਈ ਸੀ। 1960 ਵੀ ਬਹੁਤ ਟਾਈਮ ਹੋ ਗਿਆ ਬਾਪੂ ਜੀ।
ਹਾਂ, 1960 ਚ ਪੱਕੀ ਕਰੀ ਹੈ।
1960 ਦੇ ਵਿੱਚ ਪੱਕੀ ਕਰੀ ਗਈ ਹੈ। ਦੋਸਤੋ ਦੇਖੋ, ਇਹ ਜਿਹੜੀ ਆਪਣੀ ਬਿਲਡਿੰਗ ਹੈਗੀ, ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ ਸਾਰੀ ਚੀਜ਼ ਆਪਾਂ।
ਬਾਕੀ ਬਾਪੂ ਜੀ ਆਹ ਰੰਗ ਰੋਗਨ ਹੁੰਦਾ ਹੀ ਰਹਿੰਦਾ, 2 ਸਾਲ ਤੋਂ 4 ਤੋਂ ਹੋ ਜਾਂਦਾ ਹੈ।
ਠੀਕ ਹੈ ਬਾਪੂ ਜੀ। ਇਹ ਜਿਵੇਂ ਇੱਕ ਹੋਰ ਤੁਹਾਡੇ ਇੱਕ ਬਹੁਤ ਵਧੀਆ ਚੀਜ਼ ਮੈਨੂੰ ਤੁਹਾਡੇ ਪਿੰਡ ਦੇ ਵਿੱਚ ਲੱਗੀ, ਇੱਕ ਚੀਜ਼ ਹੋਰ ਹੈ ਵੀ ਤੁਹਾਡੇ ਤਕਰੀਬਨ ਮਾਨਸਾ ਡਿਸਟ੍ਰਿਕਟ ਦੇ ਵਿੱਚ ਹੋਰ ਪਿੰਡ ਮੇਰਾ ਧਿਆਨ 'ਚ ਨਹੀਂ ਹੈਗਾ, ਬਾਕੀ ਮੇਰੇ ਪਹਿਲਾ ਪਿੰਡ ਦੇਖਿਆ ਮੈਂ ਜਿੱਥੇ ਹਰ ਇੱਕ ਗਲੀ ਦੇ ਉੱਤੇ ਨਾਮ ਲਿਖਿਆ ਹੋਇਆ ਹੈ ਵੀ ਇਹ ਫਲਾਣਾ ਸਿੰਘ ਦੀ ਗਲੀ ਹੈ, ਇਹ ਉਹਨਾਂ ਦੀ ਗਲੀ ਹੈ।
ਹੋਰ ਲਿਖਿਆ ਨਹੀਂ ਜੀ ਕਿਤੇ, ਹੋਰ ਹੈ ਨਹੀਂ ਕਿਤੇ।
ਮੇਰੇ ਜ਼ਿਹਨ ਦੇ ਵਿੱਚ ਤਾਂ ਜੀ ਇਦਾਂ ਦਾ ਕੁਝ ਹੈ ਨਹੀਂ ਵੀ ਮੈਂ ਦੇਖਿਆ ਹੋਵੇ ਕਿਤੇ।
ਇੱਧਰ ਵੀ ਲਿਖਿਆ, ਪਾਲੇ ਬਾਹਰ ਬਾਹਰ ਵੀ ਲਿਖਿਆ ਹੋਇਆ।
ਬਾਹਰ ਵੀ ਲਿਖਿਆ ਹੋਇਆ ਜੀ, ਸੜਕਾਂ ਤੇ ਪਹਿਲਾਂ ਮੈਂ ਦੇਖ ਕੇ ਆਇਆ, ਸੜਕਾਂ ਦੇ ਉੱਪਰ ਵੀ ਲਿਖਿਆ ਹੋਇਆ ਹੈਗਾ।
ਉਹ ਕਿਸੇ ਹੁਣ ਮੁੰਡਿਆਂ ਦਾ, ਕਿਸੇ ਦਾ ਸਰਪੰਚ ਦਾ ਲਿਖਤਾ, ਕਿਸੇ ਦਾ ਲੰਬੜਦਾਰ ਦਾ, ਉਹ ਕਈ ਵਾਰੀ ਥਾਈਂ ਮੁੰਡਿਆਂ ਦਾ ਲਿਖਿਆ ਹੋਇਆ ਨਵੇਂ।
ਨਹੀਂ ਬਾਪੂ ਜੀ, ਇਹਦੇ 'ਚ ਆਸਾਨੀ ਵੀ ਹੁੰਦੀ ਆ।
ਹਾਂ।
ਕੋਈ ਚੀਜ਼, ਕਿਸੇ ਦਾ ਘਰ ਲੱਭਣਾ ਵੀ ਆਸਾਨੀ ਵੀ ਹੁੰਦੀ ਹੈ
ਸੌਖਾ ਹੁੰਦਾ, ਫਲੇ ਉਸ ਗਲੀ 'ਚ ਵਗ ਜੀਂ ਭਾਈ।
ਵੀ ਫਲਾ ਹਾਂ ਜੀ, ਉਸ ਗਲੀ ਦਾ ਨਾਮ ਲੈ ਕੇ ਬੰਦਾ ਸਿੱਧਾ ਜਾ ਸਕਦਾ ਜੀ, ਹੈ ਨਾ?
ਛੇਤੀ ਆ ਜਾਂਦਾ।
ਠੀਕ ਹੈ ਬਾਪੂ ਜੀ, ਇਹ ਮਤਲਬ ਜਿਹੜਾ ਇਹ ਬਾਕੀ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਘਰ ਵੀ ਮੈਂ ਦੇਖੇ ਨੇ ਕਾਫੀ, ਜਿਹੜੇ ਆਪਣੇ ਹਜੇ ਤੱਕ ਵੀ ਪੁਰਾਣੇ ਪਏ ਨੇਗੇ।
ਪੁਰਾਣੇ ਬਹੁਤ ਘਰ ਪਏ ਨੇ।
ਜਿਹੜੇ ਕਿ ਲੋਕਾਂ ਨੇ ਸਾਂਭ ਕੇ ਰੱਖੇ ਹੋਏ, ਜਿਵੇਂ ਦਰਵਾਜ਼ੇ ਸਾਂਭੇ ਹੋਏ ਨੇ।
ਸਾਂਭੀ ਹੋਈ ਹੈ ਯਾਰ, ਸਾਂਭੀ ਜਾਂਦੇ ਤਾਂ ਹੀ ਖੜੇ ਨੇ।
ਬਿਲਕੁਲ ਜੀ, ਬਿਲਕੁਲ।
ਆਹ ਜਮਾਂ ਡਿੱਗ ਪਿਆ ਜੀ, ਇਹ ਦੁਬਾਰੇ ਤਿਆਰ ਕਰਨਾ ਪਿਆ ਫਿਰ।
ਅੱਛਾ, ਇਹ ਦੁਬਾਰਾ ਤਿਆਰ ਕਰਿਆ ਗਿਆ ਜੀ।
ਦੁਬਾਰੇ ਛੱਤ ਫੇਰ ਰਹੀ ਹੈ ਜੀ ਇਹ।
ਬਿਲਕੁਲ ਜੀ, ਬਿਲਕੁਲ।
ਉਹ ਛੱਤਾਂ ਸਭ ਦੀਆਂ ਬਦਲ ਗਈਆਂ, ਦੋ ਕੁ ਹੋਰ।
ਬਾਕੀ ਇੱਕ ਦਰਵਾਜ਼ੇ ਦੇ ਉੱਪਰ ਆਪਣੇ ਪੁਰਾਣੇ ਜਿਹੜੇ ਉਹ ਲੱਗੇ ਹੋਏ ਨੇਗੇ, ਮਤਲਬ ਸ਼ਾਇਦ ਦਰਵਾਜ਼ੇ ਵੀ ਪਏ ਨੇ ਜੀ ਉੱਥੇ ਪੁਰਾਣੇ ਲੱਗੇ ਹੋਏ ਇੱਥੇ।
ਉਹਦੇ 'ਚ ਖੜੇ ਨੇ।
ਦੋਸਤਾਂ ਨੂੰ ਆਪਾਂ ਉਹਦੇ 'ਚ ਦਿਖਾ ਦਈਏ ਜੀ ਆਪਾਂ ਦੋਸਤਾਂ ਨੂੰ।
ਟੁੱਟ ਭੱਜ ਗਿਆ, ਕੋਈ ਕਿਵੇਂ ਕਰਤੇ, ਸੂਆ ਦੱਬ ਦੱਬ ਕੇ ਮਚਾ ਤੇ ਸੂਆ ਟੁੱਟ ਜਾਂਦਾ।
ਬਿਲਕੁਲ ਜੀ, ਬਿਲਕੁਲ।
ਲਿਜਾ ਕੇ ਕੋਈ ਦੱਬ ਦਿੰਦੇ।
ਬਿਲਕੁਲ ਜੀ, ਬਿਲਕੁਲ। ਬਾਕੀ ਉਰੇ ਕਾਫੀ ਆਪਣਾ ਸੌਂਗ ਵਗੈਰਾ ਵੀ ਆਪਣਾ ਸ਼ੂਟ ਕਰਦੇ ਨੇ ਜੀ ਲੋਕ ਅੱਜ ਕੱਲ੍ਹ।
ਸ਼ੂਟਿੰਗਾਂ ਬਹੁਤ ਹੁੰਦੀਆਂ ਸੀ।
ਇੱਥੇ ਫਿਲਮਾਂ ਵੀ ਬਣੀਆਂ ਨੇਗੀਆਂ।
ਕਲਾਜੀ ਆਇਆ ਸੀ।
ਹਾਂਜੀ ਹਾਂ, ਉਹ ਤਾਂ ਮੈਂ ਵੀ ਦੇਖਿਆ ਸੀਗਾ ਜੀ ਦੁਪਹਿਰੇ।
ਪਰਸੋਂ ਚੌਥੇ ਉਹਨਾਂ ਕੋਲ ਬਹੁਤ ਤਕੜਾ ਕੰਮ ਸੀ।
ਠੀਕ ਹੈ ਜੀ।
ਉਹ ਚੰਡੀਗੜ੍ਹ ਆਇਆ ਸੀ।
ਅੱਛਾ, ਅੱਛਾ ਜੀ, ਮਤਲਬ ਆਪਣਾ ਫਿਲਮਾਂ ਵਗੈਰਾ ਵੀ ਤਿਆਰ ਹੁੰਦੀਆਂ ਨੇ ਜੀ ਇੱਥੇ?
ਫਿਲਮ ਲਗੇ ਨੇ ਤਿਆਰ ਕਰਕੇ।
ਠੀਕ ਹੈ ਜੀ। ਬਾਕੀ ਆਪਣਾ ਤੁਹਾਡੀ ਉਮਰ ਕੀ ਹੋ ਗਈ ਜੀ ਹੁਣ ਇਸ, ਮਤਲਬ ਤੁਹਾਨੂੰ ਜਿਹੜੇ ਇਹ ਚੀਜ਼ਾਂ ਨੂੰ ਦੇਖਦਿਆਂ ਨੂੰ, ਇਹ ਦੇਖਦਿਆਂ ਨੂੰ?
78 ਕੁ ਸਾਲ ਦੀ ਹੋਈ ਉਮਰ ਤਾਂ।
78 ਸਾਲ ਦੀ ਉਮਰ ਹੋ ਗਈ ਤੁਹਾਡੀ। ਇਹ ਤਕਰੀਬਨ 150 ਸਾਲ ਪਹਿਲਾਂ ਦੇ ਨੇ ਜੀ ਇਹ?
ਹਾਂ, 150 ਸਾਲ ਹੋ ਗਏ ਉਹਨਾਂ ਨੂੰ।
150 ਸਾਲ ਪਹਿਲਾਂ ਦੇ ਨੇ, ਯਾਨੀ ਕਿ 1800 ਕੁਛ ਸਮਥਿੰਗ ਦੇ ਨੇ, ਹੈ ਨਾ ਜੀ?
ਹਾਂ, 70 ਤੋਂ ਲੈ ਕੇ ਉਹਦੇ ਮਗਰੋਂ 10 ਸਾਲ ਪੌਣੇ ਲੱਗ ਗਏ।
ਆਹ ਦੇਖੋ ਦੋਸਤੋ, ਤੁਹਾਨੂੰ ਆਪਾਂ ਜਿਹੜੇ ਇਹਦੇ ਪੁਰਾਣੇ, ਉਹ ਅੱਜ ਤੋਂ 150 ਸਾਲ ਪਹਿਲਾਂ ਦੇ ਦਰਵਾਜ਼ਾ ਅੱਜ ਵੀ ਪਿਆ ਹੋਇਆ ਇੱਥੇ ਲੱਗਿਆ ਹੋਇਆ।
ਆਹ ਗੇਟ ਖੜੇ ਨੇ ਇਹਨਾਂ ਦੇ।
ਉਸ ਸਮੇਂ ਦਾ ਦਰਵਾਜ਼ਾ ਇਹ, ਚੰਗੀ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ, ਦੇਖ ਲਓ, ਹੈ ਨਾ। ਆਹ ਚੀਜ਼ਾਂ ਕਿੱਥੇ ਅੱਜ ਕੱਲ੍ਹ ਮਿਲਦੀਆਂ ਨਹੀਂ ਹੈਗੀਆਂ, ਦੇਖੋ। ਇਹਨਾਂ ਨੇ ਕੁਛ ਤਾਂ ਬਾਪੂ ਜੀ ਕੁਛ ਨਾ ਕੁਛ ਆਪਣਾ ਰਿਪੇਅਰ ਵੀ ਹੋਈ ਹੈ ਜੀ?
ਹਾਂਜੀ।
ਇਹਦੀ ਰਿਪੇਅਰ ਵੀ ਕਰੀ ਹੋਈ ਹੈ ਥੋੜ੍ਹੀ ਬਹੁਤੀ?
ਛੱਤ ਹੁਣੀ ਬਦਲੀ ਛੱਤ ਦੀ।
ਸਾਰਿਆਂ ਦੀ ਬਦਲੀ ਹੈ ਜੀ ਇਕੱਲੇ ਸਾਰਿਆਂ ਦੀ ਬਦਲੀ ਹੈ?
ਸਾਰਿਆਂ ਦੀ ਬਦਲੀ ਹੈ। ਸਾਰੀਆਂ ਬਦਲੀਆਂ, ਆਹ ਦੋ ਕੁ ਰਹੀਆਂ ਪਾਉਣ ਵਾਲੀਆਂ ਜੀ।
ਠੀਕ ਹੈ ਜੀ।
ਬਾਕੀ ਇੱਕ ਵਧੀਆ ਕੌਸ ਵਾਲੀ ਗੱਲ ਹੈ ਜੀ, ਪਿੰਡ ਦੇ ਵਿੱਚ ਵੀ ਜਾਂਦੇ ਨੇ ਤੇ ਪਿੰਡ ਦੇ ਵਿੱਚੋਂ ਗਲੀਆਂ ਬਾਹਰ ਵੀ ਨਿਕਲਦੀਆਂ ਨੇ,
ਬਾਹਰ ਵੀ ਨੇ, ਬਾਹਰ ਜਿੱਧਰ ਮਰਜ਼ੀ ਤੁਰ ਕੇ ਫਿਰ ਪਰ ਬਾਹਰ ਲਓ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਚੀਜ਼ ਲੱਗੀ ਹੈ ਸਾਨੂੰ। ਮੇਰਾ ਕਾਫੀ ਸਮੇਂ ਤੋਂ ਬਾਪੂ ਜੀ, ਮੇਰਾ ਨਾ ਕਾਫੀ ਸਮੇਂ ਤੋਂ ਸੀਗੀ ਇੱਛਾ ਵੀ ਮੈਂ ਦੇਖ ਕੇ ਜਾਵਾਂ ਤੇ ਇਹਦੇ ਤੇ ਆਪਣਾ ਵੀਡੀਓ ਬਣਾਵਾਂ।
ਨਾ ਦੇਖਿਆ ਕਰੋ, ਵੀ ਵਧੀਆ ਬਣਾ ਕੇ ਜਾਇਆ ਕਰੋ, ਆਉਂਦੇ ਆ, ਬਹੁਤ ਆਉਂਦੇ ਆ ਬਾਹਰ ਦੁਨੀਆ।
ਵੀ ਆਪਾਂ ਸਾਂਭੀ ਹੋਈ ਚੀਜ਼ ਹੈਗੀ, ਜਿਹੜੀਆਂ ਉਹ ਚੀਜ਼ਾਂ ਆਪਾਂ ਪੁਰਾਣੀਆਂ ਵਿਰਾਸਤਾਂ ਨੇਗੀਆਂ, ਉਹ ਪਤਾ ਲੱਗੇ ਲੋਕਾਂ ਨੂੰ ਦਿਸਣਾ ਨਾ ਜੀ।
ਨਹੀਂ ਸਾਂਭਦਾ ਨਹੀਂ ਹਰੇਕ ਬੰਦਾ ਕੋਈ।
ਹਾਂਜੀ, ਮੈਂ ਪਹਿਲਾ ਪਿੰਡ ਦੇਖਿਆ ਜਿੱਥੇ ਇਹ ਇੰਨੀ ਸੰਭੀ ਹੋਈ ਹੈਗੀ। ਇੱਕ ਸਾਡੇ ਪਿੰਡ ਵੀ ਹੈਗੀ ਆ ਸੱਥ ਇੱਕ ਇਦਾਂ ਦੀ, ਪਰ ਉਹਦੇ ਚ ਥੋੜਾ ਜਿਹਾ ਵੀ ਮੰਨ ਲਓ ਉਹਦੇ ਪਹਿਲਾਂ ਗੁਰੂ ਘਰ ਸਾਹਿਬ ਸੀ ਸਾਡੇ, ਇਸ ਤਰੀਕੇ ਦੀ ਹੀ ਬਣੀ ਹੋਈ ਹੈ।
ਕਿਹੜਾ ਪਿੰਡ ਹੈ?
Akkanwali ਪਿੰਡ ਹੈ ਜੀ ਸਾਡਾ। ਜੀ, ਜੀ, ਜੀ। ਬਾਕੀ ਬਾਪੂ ਜੀ, ਜਿਹੜਾ ਇਹ ਸੱਥ ਦੀ ਜਿਹੜੀ ਬਿਲਡਿੰਗ ਬਣੀ ਹੈ, ਤੁਸੀਂ ਦੱਸਿਆ ਵੀ 1970 ਚ ਬਣੀ ਹੈ।
60 ਚ।
1960 ਦੇ ਵਿੱਚ ਪੱਕੀ ਕਰੀ ਗਈ ਹੈ। ਆਪਾਂ ਇਹਨੂੰ ਵਿੱਚੋਂ ਦਿਖਾ ਦਈਏ?
ਦੇਖੋ।
ਮੈਂ ਕੈਮਰਾਮੈਨ ਨੂੰ ਅਪੀਲ ਕਰੂੰਗਾ ਵੀ ਇਹਨੂੰ ਵਿੱਚੋਂ ਵੀ ਦਿਖਾਇਆ ਜਾਵੇ ਬਈ ਆਪਣੀ ਜਿਹੜੀ ਇਹ ਬਿਲਡਿੰਗ ਦੀ ਜਿਹੜੀ ਸੱਥ ਹੈਗੀ, ਇਹਦੇ 'ਚ ਵਧੀਆ ਇੰਤਜ਼ਾਮ ਕਰੇ ਹੋਏ ਨੇਗੇ। ਪਰਲੀ ਸਾਈਡ ਤੋਂ ਦੀ ਚੱਲ ਜਾ, ਚਾਹੇ ਇੱਧਰ ਦੀ ਵਗ ਚਲੋ। ਕੈਮਰਾਮੈਨ ਜੀ, ਆਪਣਾ ਅੱਗੇ ਦੀ ਚੱਲ ਕੇ ਇਹਨਾਂ ਨੂੰ ਅੰਦਰਲੇ ਪਾਸੇ ਦਰਸ਼ਕਾਂ ਨੂੰ ਦਿਖਾਓ ਹਨਾ। ਜਿਹੜੇ ਪੱਖੇ ਵਗੈਰਾ ਦਾ ਵੀ ਇੰਤਜ਼ਾਮ ਵਧੀਆ ਬਣਾ ਕੇ ਰੱਖਿਆ ਹੋਇਆ ਹੈਗਾ ਪੁਰਾਣੇ ਬਜ਼ੁਰਗਾਂ ਦੇ ਲਈ, ਜਿਵੇਂ ਹਨਾ ਕੋਈ ਬੈਠ ਜਾਂਦੇ ਨੇਗੇ ਸੱਥਾਂ ਦੇ ਵਿੱਚ, ਆਮ ਹੀ ਹੁੰਦਾ ਹੈਗਾ ਨਾ। ਸੱਥ ਕਹਿੰਦੇ ਬਜ਼ੁਰਗਾਂ ਦੀ ਹੋਈ ਹੁੰਦੀ ਹੈਗੀ। ਆਹ ਦੇਖੋ ਜੀ ਦੋਸਤੋ, ਅੰਦਰਲੇ ਪਾਸੇ ਦਾ ਤੁਹਾਨੂੰ ਵਿਊ ਦਿਖਾਉਣੇ ਆਪਾਂ ਅੰਦਰਲੇ ਪਾਸੇ ਚੱਲ ਕੇ। ਇਹ ਅੰਦਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾਵਾਂਗੇ। 1960 ਦੇ ਵਿੱਚ ਪੱਕੀ ਕਰੀ ਗਈ ਹੈ ਕਹਿੰਦੇ ਇਹ। ਆਹ ਦੇਖੋ ਆਪਣੇ ਬਜ਼ੁਰਗ ਜਿਹੜੇ ਇੱਥੇ ਬੈਠੇ ਆਨੰਦ ਮਾਣਦੇ ਨੇ ਇਹਨਾਂ ਚੀਜ਼ਾਂ ਦਾ। ਆਪਾਂ ਅੰਦਰੋਂ ਵੀ ਦਿਖਾ ਦਈਏ। ਆਹ ਦੇਖੋ ਦੋਸਤੋ, ਇਹਦਾ ਅੰਦਰ ਦਾ ਵਿਊ ਬਹੁਤ ਵਧੀਆ ਬਣਾ ਕੇ ਸਾਂਭ ਕੇ ਰੱਖਿਆ ਹੋਇਆ ਹੈਗਾ ਪਿੰਡ ਨੇ। ਪੱਖੇ ਵਗੈਰਾ ਵੀ ਇੰਤਜ਼ਾਮ ਕਰਕੇ ਰੱਖਿਆ, ਕੋਈ ਬਾਹਰੋਂ ਅੰਦਰੋਂ ਆਉਂਦਾ ਕੋਈ ਦੋਸਤ ਆ, ਮੰਜੇ ਮੁੰਜੇ ਵੀ ਸਾਰਾ ਉਹਨਾਂ ਨੇ ਸੈਟਅਪ ਆਪਦਾ ਬਣਾ ਕੇ ਰੱਖਿਆ ਹੋਇਆ ਹੈਗਾ।
ਆਹ ਦੇਖੋ ਜੀ, ਸਾਰਾ ਪ੍ਰੋਗਰਾਮ, ਮੰਜੇ, ਕੁਰਸੀਆਂ, ਪੱਖੇ, ਪਾਣੀ।
ਬਾਪੂ ਜੀ, ਆਪਦਾ ਪੱਕਾ ਇੰਤਜ਼ਾਮ ਕਰਕੇ ਰੱਖਿਆ ਹੋਇਆ ਕਿ ਇਕੱਲੇ ਇਕੱਲੇ ਨੇ ਮੰਜਾ ਰੱਖਿਆ ਆਪਦਾ?
ਵੀ ਪੈਣਾ ਪੈ ਜਾਓ, ਬੈਠਣਾ ਬਹਿ ਜਾਓ, ਪਾਣੀ ਪੀਣਾ ਪਾਣੀ ਪੀਓ।
ਬਿਲਕੁਲ ਜੀ ਬਿਲਕੁਲ। ਕੈਂਪਰ ਵਗੈਰਾ ਦਾ ਇੰਤਜ਼ਾਮ ਵੀ ਇੱਥੇ ਪੱਕਾ ਰੱਖਦੇ ਨੇ। ਦੇਖੋ ਕੈਂਪ, ਪਾਣੀ ਪੂਣੀ ਸਭ ਇੱਥੇ ਅਵੇਲੇਬਲ ਮਿਲੂਗਾ। ਬਹੁਤ ਵਧੀਆ ਚੀਜ਼ ਰੱਖੀ ਹੋਈ ਹੈ ਸਾਂਭ ਕੇ ਇਹਨਾਂ ਨੇ। ਵੈਸੇ ਮਾਣ ਵਾਲੀ ਗੱਲ ਆ ਗਈ ਮਾਨਸਾ ਜ਼ਿਲ੍ਹੇ ਵਿੱਚ।
ਪੱਖੇ ਥਾਂ ਥਾਂ ਉੱਧਰ ਪੱਖੇ ਨੇ ਵਿਚਾਲੇ ਆ ਵੀ ਉੱਧਰ ਸਾਰੇ ਪੱਖੇ ਲੱਗੇ ਹੋਏ ਨੇ।
ਮਾਨਸਾ ਬਾਪੂ ਜੀ, ਮਾਣ ਵਾਲੀ ਗੱਲ ਨਹੀਂ ਹੈਗੀ ਮਾਨਸਾ ਜ਼ਿਲ੍ਹੇ?
ਆਰਾਮ ਕਰੋ, ਜਿੱਥੇ ਹਾਂ।
ਮਾਣ ਵਾਲੀ ਗੱਲ ਆ ਨਾ ਬਾਪੂ ਜੀ, ਇਹ ਵੀ ਆਪਣਾ ਜਿਹੜੀਆਂ ਚੀਜ਼ਾਂ ਸਾਂਭ ਕੇ ਰੱਖੀ ਹੋਈ ਅੱਜ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ, ਕਿਸੇ ਵੀ ਪੰਜਾਬ ਦੇ ਪੂਰੇ ਕਿਸੇ ਪਿੰਡ 'ਚ ਨਹੀਂ ਹੈਗੀ, ਪੰਜਾਬ ਦੇ 1283 ਪਿੰਡ ਨੇ।
ਜਵਾਬ ਬਣਾਇਆ, ਕੋਈ ਇੱਥੇ ਲੜਾਈ ਨਹੀਂ, ਪੜਾਈ ਨਹੀਂ।
ਵਧੀਆ ਗੱਲ ਆ ਜੀ, ਉਰੇ ਏਕਤਾ
ਇਕੱਠੇ ਕਿਤੋਂ ਬਹਿੰਦੇ ਨੇ, ਹੱਸ ਖੇਡ ਕੇ ਵਗ ਜਾਂਦੇ ਆ, ਫੇਰ ਆ ਜਾਂਦੇ ਚਾਹ ਪੀ ਕੇ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਚੀਜ਼ ਬਣੀ ਹੋਈ ਹੈ ਜੀ। ਆ ਜਾਓ ਬਾਪੂ ਜੀ, ਇੱਥੇ ਆਪਾਂ ਬਹਿ ਕੇ ਕਰਦੇ ਹਾਂ ਗੱਲਬਾਤ ਥੋੜੀ ਬਹੁਤੀ। ਇੱਧਰ ਹੋਰ ਵੀ ਬੈਠੇ ਨੇ ਬਜ਼ੁਰਗ, ਉਹਨਾਂ ਤੋਂ ਵੀ ਆਪਾਂ ਲੈਣੇ ਰਾਏ। ਬਾਪੂ ਜੀ, ਹੁਣ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਇੱਧਰਲੇ ਨੂੰ ਵੀ ਆਪਾਂ ਇਹਨਾਂ ਤੋਂ ਸਵਾਲ ਜਵਾਬ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਆਪਣਾ ਤੁਸੀਂ ਆਪਣਾ ਕਦ ਤੋਂ ਦੇਖਦੇ ਹੋ ਜੀ ਇਹ ਚੀਜ਼ਾਂ ਨੂੰ ਬਣੀਆਂ ਹੋਈਆਂ ਨੂੰ? ਤੁਹਾਡੇ ਪਿੰਡ ਬਹੁਤ ਵਧੀਆ ਚੀਜ਼ ਰੱਖੀ ਹੋਈ ਹੈ, ਸਾਂਭ ਕੇ ਰੱਖੀ ਹੋਈ ਹੈ ਜਿਹੜੀ ਚੀਜ਼ਾਂ ਇਹ। ਤੁਹਾਨੂੰ ਇਹ ਚੀਜ਼ ਦੀ ਤਾਂ ਮਤਲਬ ਜਿਹੜੀ 1970 ਵੇਲੇ ਦੀਆਂ ਗੱਲਾਂ ਆਪਣੇ ਬਾਪੂ ਜੀ ਨੇ ਦੱਸਿਆ ਪਹਿਲਾਂ ਵੀ ਉਸ ਸਮੇਂ ਦੀਆਂ ਚੀਜ਼ਾਂ ਸਾਂਭ ਕੇ ਰੱਖੀਆਂ, ਤੁਸੀਂ ਅੱਜ ਵੀ ਆਪਦੇ ਆਉਣ ਵਾਲੀ ਪੀੜ੍ਹੀ ਨੂੰ ਵੀ ਸਾਂਭ ਕੇ ਇਸ ਚੀਜ਼ਾਂ ਨੂੰ ਵੀ ਰੱਖੋਗੇ, ਆਪਣੀ ਪੁਰਾਣੀ ਵਿਰਾਸਤ ਹੈ ਪਿੰਡ ਦੀ, ਤੁਹਾਡੀ ਸ਼ਾਨ ਹੈ ਪਿੰਡ ਦੀ।
ਹਾਂ ਜੀ।
ਵੀ ਇਹ ਸਭ ਤੋਂ ਮੈਨੂੰ ਐਂ ਲੱਗਦਾ ਵੀ ਮਾਨਸਾ ਡਿਸਟ੍ਰਿਕਟ ਦੇ ਵਿੱਚ ਪਹਿਲਾ ਹੀ ਪਿੰਡ ਆ।
ਹਾਂ, ਪਹਿਲਾ ਪਿੰਡ ਹੈ।
ਜਿੱਥੇ ਇਹ ਸਾਂਭ ਕੇ ਰੱਖਿਆ ਹੋਇਆ ਚੀਜ਼ਾਂ ਨੇ ਜੀ। ਬਾਕੀ ਪਿੰਡਾਂ ਦੇ ਵਿੱਚ ਵੀ ਅਸੀਂ ਜਾਂਦੇ ਰਹਿੰਦੇ ਹੈਗੇ, ਤਕਰੀਬਨ ਸਾਨੂੰ ਆਹ ਚੀਜ਼ ਵਿਊ ਨਹੀਂ ਮਿਲਿਆ ਕਿਤੇ ਵੀ। ਬਹੁਤ ਸੋਹਣਾ ਲੱਗਾ ਤੁਹਾਡੇ ਪਿੰਡ ਇੱਥੇ ਆ ਕੇ। ਤੇ ਬਾਕੀ ਤੁਹਾਡਾ ਇਹਦੇ ਬਾਰੇ ਕੀ ਮਤਲਬ ਆ, ਜਿਹੜੇ ਆਪਾਂ ਪੱਤੀਆਂ ਦੇ ਵਿੱਚ ਵੰਡੀਆਂ ਹੋਈਆਂ, ਇਹ ਪੱਤੀਆਂ ਉਸ ਟਾਈਮ ਦੀਆਂ ਹੀ ਵੰਡੀਆਂ ਹੋਈਆਂ ਨੇਗੀਆਂ?
ਉਹ ਫਿਰ ਜੀ।
ਠੀਕ ਹੈ ਜੀ। ਬਾਕੀ ਦੋਸਤੋ ਦੇਖੋ, ਸਾਂਭ ਕੇ ਰੱਖੀਆਂ ਹੋਈਆਂ ਚੀਜ਼ਾਂ ਨੇ ਇਹਨਾਂ ਦੀ, ਹਨਾ, ਲੋਕਾਂ ਦੀ, ਇਹਨਾਂ ਲੋਕਾਂ ਨੇ ਬਣਾ ਕੇ ਰੱਖੀਆਂ ਹੋਈਆਂ ਚੀਜ਼ਾਂ ਨੇਗੀਆਂ। ਧੰਨਵਾਦ ਇਹਨਾਂ ਦਾ ਜਿਹੜੇ ਨੇ ਇਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ, ਕਿਉਂਕਿ ਇਹ ਉਹਨਾਂ ਸਮਿਆਂ ਦੀਆਂ ਨੇ, ਉਹਨਾਂ ਸਮਿਆਂ ਦੀਆਂ ਨੇਗੀਆਂ ਇਹ। ਤੇ ਵੀ ਆਪਣਾ ਮਤਲਬ ਹਰੇਕ ਵੀਰ ਜਿਹੜੇ ਵੀ ਪਿੰਡਾਂ ਦੇ ਵਿੱਚ ਹੈਗੀਆਂ ਨੇ, ਉੱਥੇ ਇਹਨਾਂ ਦਾ ਫਰਜ਼ ਬਣਦਾ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਸਾਂਭ ਕੇ ਰੱਖਿਆ ਜਾਵੇ, ਜੋ ਆਉਣ ਵਾਲੇ ਪਿਛੋਕੜ ਨੂੰ, ਆਪਣੇ ਪਿਛੋਕੜ ਜਿਹੜਾ ਦੱਸਿਆ ਜਾ ਸਕਦਾ ਆਉਣ ਵਾਲੀ ਪੀੜ੍ਹੀ ਨੂੰ, ਤਾਂ ਪਤਾ ਲੱਗ ਸਕੇ ਹਨਾ ਵੀ ਆਪਾਂ ਮਤਲਬ ਕਿਹੜੇ ਸਮੇਂ ਦੇ ਵਿੱਚ ਆਪਣੇ ਬਜ਼ੁਰਗ ਗੁਜ਼ਰੇ ਹੋਏ ਨੇ, ਕਿੱਥੋਂ ਦੀਆਂ ਚੀਜ਼ਾਂ ਟੱਪੀਆਂ ਹੋਈਆਂ ਨੇਗੀਆਂ ਇਹ। ਤਾਂ ਇਹ ਚੀਜ਼ਾਂ ਉਸ ਸਮੇਂ ਉਸ ਚੀਜ਼ ਦੀ ਮਿਸਾਲ ਆ ਗਈ, ਅੱਜ ਖੜੀ ਹੈਗੀਆਂ। 1960 ਦੇ ਵਿੱਚ ਬਾਪੂ ਜੀ ਕਹਿੰਦੇ ਇਹ ਪੱਕੀ ਕਰੀ ਆ, ਬਾਕੀ ਆ ਤਾਂ ਕਹਿੰਦੇ 150 ਸਾਲ ਪੁਰਾਣੇ ਨੇਗੇ, ਇਹ ਤਾਂ ਉਦੋਂ ਦੇ ਹੀ ਖੜੇ ਨੇ, ਇਹਨਾਂ ਦੀ ਰਿਪੇਅਰ ਕਰ ਚੁੱਕੇ ਨੇਗੇ ਹੁਣ। ਬਾਪੂ ਜੀ, ਆਪਣਾ ਤੁਹਾਡਾ ਧੰਨਵਾਦ ਜੀ, ਸਾਨੂੰ ਇਹ ਚੀਜ਼ ਦੀ ਤੁਸੀਂ ਆਪਣਾ ਜਾਣਕਾਰੀ ਦਿੱਤੀ ਹੈਗੀ।
ਸ਼ਾਬਾਸ਼ ਭਾਈ ਤੁਹਾਡੇ ਵੀ।
ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਡੇ ਟਾਈਮ ਦੇ ਵਿੱਚੋਂ ਟਾਈਮ ਦੇ ਵਿੱਚੋਂ ਟਾਈਮ ਕੱਢਿਆ।
ਸਾਡੀ ਨਿਸ਼ਾਨੀ ਰਹਿ ਜੂਗੀ ਹਰ ਨਗਰ ਦੀ।
ਤੁਸੀਂ ਕੀ ਅਪੀਲ ਕਰਦੇ ਹੋ ਵੀ ਮੰਨ ਲਓ ਤੁਹਾਡੇ ਇੱਥੇ ਪਿੰਡ ਦਾ ਸਹਿਯੋਗ ਹੋਣਾ, ਮਤਲਬ ਸਹਿਯੋਗ ਹੈ ਜਿਹੜਾ ਲੋਕਾਂ ਨੂੰ, ਜਿਵੇਂ ਅੱਜ ਸ਼ੂਟ ਕਰਕੇ ਲੈ ਕੇ ਗਏ ਨੇਗੇ ਗਾਣੇ ਵਗੈਰਾ, ਤੇ ਉਹਨਾਂ ਦਾ ਹੁੰਦਾ ਗਾ ਵੀ ਇੱਥੇ ਥੋੜ੍ਹਾ ਸਾਫ਼ ਸਫਾਈ ਦਾ ਧਿਆਨ ਹੋਰ ਮੱਦੇਨਜ਼ਰ ਤਾਂ ਰੱਖਦੇ ਹੋਣਗੇ ਆਪਦਾ ਧਿਆਨ ਵੀ ਉਹ।
ਧਿਆਨ ਤਾਂ ਕਰਨੇ ਪੈਂਦਾ ਜੀ।
ਜੇ ਕੋਈ ਮੰਨ ਲਓ ਇੱਥੇ ਆਉਂਦਾ ਗਾ ਤਾਂ ਉਹਨੂੰ ਆਪਦਾ ਵੀ ਫਰਜ਼ ਬਣਦਾ ਹੈ ਨਾ ਜੀ, ਵੀ ਜਿਵੇਂ ਤੁਸੀਂ ਸਾਂਭ ਕੇ ਰੱਖੀ ਹੋਈ ਹੈ ਚੀਜ਼ ਇਹ, ਉਹਨੂੰ ਉਸੇ ਦੀ ਤਰ੍ਹਾਂ ਹੀ ਆਪਣਾ ਬਣੀ ਰਹੇ।
ਸਾਂਭ ਕੇ ਰੱਖਿਆ, ਸੰਭਲ ਸੂਰਨ ਕਰਦੇ ਆ ਰੋਜ਼।
ਬਿਲਕੁਲ ਜੀ, ਬਿਲਕੁਲ ਚਾਹੀਦਾ ਵੀ ਹੈ। ਦੇਖੋ ਦੋਸਤੋ, ਕੈਮਰਾਮੈਨ ਜੀ, ਉਹ ਦਰਵਾਜ਼ੇ ਦਿਖਾ ਕੇ ਆਓ ਨਾ ਜਿਹੜੇ ਪੁਰਾਣੇ, ਉਹ ਸਾਰੇ ਉਸ ਸਮੇਂ ਦੇ ਲੱਗੇ ਹੋਏ ਨੇ। ਇੱਧਰਲੇ ਜਿਹੜੇ ਉਹ ਗੇਟ ਲੱਗੇ ਹੋਏ ਨੇ, ਉਹ ਲੱਕੜ ਦੇ, ਲੱਕੜ ਦੇ ਗੇਟ ਲੱਗੇ ਹੋਏ ਨੇ ਜਿਹੜੇ ਅੱਜ।
ਥੱਲੇ ਵਾਲੇ। ਆਹ ਲੱਕੜ ਦਾ ਪੁਰਾਣਾ।
ਆਹ ਜਿਹੜੇ ਲੱਕੜ ਦੇ ਗੇਟ ਲੱਗੇ ਹੋਏ ਨੇ ਜੀ, ਆਹ ਤੁਸੀਂ ਦੇਖ ਸਕਦੇ ਹੋਗੇ ਉਸ ਸਮੇਂ ਦੇ ਨੇਗੇ, ਪੁਰਾਣੇ ਸਮੇਂ ਦੇ ਨੇ। ਅੱਜ ਵੀ ਇਹਨਾਂ ਦੀਆਂ ਫਿਟਿੰਗਾਂ ਬੰਦ, ਦੇਖ ਸਕਦੇ ਹੋ ਤੁਸੀਂ, ਇਹ ਪੁਰਾਣੇ ਜਿਹੜੇ ਦਰਵਾਜ਼ੇ ਨੇ ਇੱਥੇ ਅੱਜ ਜਿਵੇਂ ਲੱਗੇ ਹੋਏ ਨੇ ਅੰਦਰੋਂ ਦੇਖੋ ਨਾ, ਸਾਰੀਆਂ ਚੀਜ਼ਾਂ ਇਹ ਸਾਰੀਆਂ ਪੁਰਾਣੀਆਂ ਨੇਗੀਆਂ। ਆਹ ਦੇਖੋ, ਆਹ ਜਿਹੜੀ ਹੈਗੀ ਹੈਗੀ ਆ ਆਪਣਾ ਬਾਰੀਆਂ ਲੱਗੀਆਂ, ਇਹ ਵੀ ਸਾਰੀਆਂ ਪੁਰਾਣੀਆਂ ਲੱਗੀਆਂ ਹੋਈਆਂ ਨੇ। ਦੇਖੋ ਕੁਦਰਤ, ਦੇਖੋ ਕੁਦਰਤ ਕਿੱਥੋਂ ਦੀ ਕਿੱਥੋਂ, ਦੇਖੋ ਇੰਨਾ ਪੁਰਾਣਾ ਤੁਸੀਂ ਇੱਥੇ ਹਿਸਾਬ ਲਾ ਸਕਦੇ ਹੋ ਵੀ ਇੰਨਾ ਪੁਰਾਣਾ ਇਹ ਜਿਹੜਾ, ਇਹਨਾਂ ਦੇ ਵਿੱਚ ਦੇ ਦਰਖਤ ਵੀ ਨਿਕਲੇ ਨੇ, ਇਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ ਹੈਗਾ। ਤਾਂ ਦੋਸਤੋ, ਸਾਡੀ ਇਹੀ ਅਪੀਲ ਹੈਗੀ ਇੱਕ ਵੀ ਜਿਨ੍ਹਾਂ ਨੇ ਵੀ ਕੋਈ ਵੀਡੀਓ ਸ਼ੂਟ ਕਰਨੀ ਹੈ, ਕੋਈ ਗਾਣਾ ਸ਼ੂਟ ਕਰਨਾ ਹੈ, ਪਿੰਡ ਦਾ ਵੀ ਸਹਿਯੋਗ ਰਹਿੰਦਾ ਗਾ। ਤਾਂ ਮਾਨਸਾ ਡਿਸਟ੍ਰਿਕਟ ਪਿੰਡ ਸੱਦਾ ਸਿੰਘ ਵਾਲੇ ਵਿਖੇ ਪਹੁੰਚ ਕੇ ਤੁਸੀਂ ਆਪਦੇ ਸੌਂਗ ਦੀ ਸ਼ੂਟਿੰਗ ਤੇ ਬਹੁਤ ਵਧੀਆ ਵਿਊ ਹੈਗਾ ਇੱਥੇ, ਤੁਸੀਂ ਆਪਦਾ ਜਿਹੜਾ ਰੱਖ ਸਕਦੇ ਹੋ।
ਬਹੁਤ ਸੋਹਣੀ ਲੋਕੇਸ਼ਨ ਬਣੀ ਹੋਈ ਹੈ ਕਿ ਇਹੋ ਜਿਹੀਆਂ ਲੋਕੇਸ਼ਨਾਂ ਕਿਤੇ ਰੁਪਈਏ ਦੇ ਕੇ ਵੀ ਨਹੀਂ ਮਿਲਦੀਆਂ ਹੈਗੀਆਂ ਇੱਦਾਂ ਦੀਆਂ ਲੋਕੇਸ਼ਨਾਂ, ਤੇ ਇੱਥੇ ਸਾਨੂੰ ਆਪਣਾ ਫ੍ਰੀ ਆਫ ਕੋਸਟ ਦੇ ਵਿੱਚ ਮਿਲ ਰਹੀਆਂ ਨੇਗੀਆਂ। ਤੇ ਇਹਨਾਂ ਲੋਕਾਂ ਨੇ ਸਾਂਭਿਆ ਹੋਇਆ ਹੈਗਾ, ਇਹਨਾਂ ਨੂੰ ਮੇਰਾ ਤਹਿ ਦਿਲੋਂ ਧੰਨਵਾਦ ਹੈ ਵੀ ਇਹੋ ਜਿਹੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇਗੀਆਂ। ਤਾਂ ਅਸੀਂ ਇੱਕੋ ਹੀ ਅਪੀਲ ਕਰਦੇ ਹਾਂ ਵੀ ਇਹ ਜਾਣਕਾਰੀ ਜੇ ਤੁਹਾਨੂੰ ਚੰਗੀ ਲੱਗੀ ਤਾਂ ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰਕੇ ਦੱਸੋ ਤੁਹਾਨੂੰ ਲੋਕੇਸ਼ਨ ਕਿੱਦਾਂ ਦੀ ਲੱਗੀ, ਜਗ੍ਹਾ ਕਿਵੇਂ ਲੱਗੀ। ਧੰਨਵਾਦ ਜੀ। ਚਲੋ।